ਤਾਂ ਸੂਬੇ ਦੀਆਂ ਸਿਆਸੀ ਪਾਰਟੀਆਂ ਦੇ ਲੋਕ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਆਪਣੀਆਂ ਪਾਰਟੀਆਂ ਛੱਡ ਆਮ ਆਦਮੀ ਪਾਰਟੀ ਦੇ ਨਾਲ ਜੁੜ ਰਹੇ ਨੇ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਕੀਤਾ ਗਿਆ। ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਉਦਯੋਗਿਕ ਸ਼ਹਿਰ ਮੰਡੀ ਗੋਬਿੰਦਗੜ੍ਹ ਦੇ ਜਿਮਖਾਨਾ ਕਲੱਬ ਦੇ ਵਿੱਚ ਆਯੋਜਿਤ ਇੱਕ ਸਮਾਗਮ ਟਕਸਾਲੀ ਅਕਾਲੀ ਆਗੂ ਸੁਖਵਿੰਦਰ ਸਿੰਘ ਭਾਂਬਰੀ, ਆਪਣੀ ਸਾਬਕਾ ਕੌਂਸਲਰ ਪਤਨੀ ਕਮਲਜੀਤ ਕੌਰ ਭਾਂਬਰੀ, ਰਕੇਸ਼ ਸੋਹਤ ਸਮੇਤ ਹੋਰ ਆਗੂਆਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕੀਤਾ। ਉਹਨਾਂ ਦਾ ਸਵਾਗਤ ਕਰਨ ਦੇ ਲਈ ਪੁੱਜੇ ਅਕਾਲੀ ਦਲ ਤੇ ਸ਼ਬਦੀ ਹਮਲਾ ਵੀ ਇਸ ਮੌਕੇ ਉਹਨਾਂ ਦੇ ਵੱਲੋਂ ਕੀਤਾ ਗਿਆ। ਲਖਵਿੰਦਰ ਸਿੰਘ ਲੱਖੀ ਦੀ ਰਿਪੋਰਟ।
ਹਲਕਾ ਅਮਲੋਹ ਦੀ ਜੇ ਮੈਂ ਗੱਲ ਕਰਾਂ ਤਾਂ ਅਕਾਲੀ ਦਲ ਨੂੰ ਛੱਡ ਕੇ ਸਰਦਾਰ ਸੁਖਵਿੰਦਰ ਸਿੰਘ ਭਾਂਬਰੀ ਜੀ, ਜਿਹੜੇ ਕਿ ਨਗਰ ਕੌਂਸਲ ਦੇ ਪ੍ਰਧਾਨ ਰਹੇ ਨੇ, ਉਹਨਾਂ ਦੀ ਧਰਮ ਪਤਨੀ ਤੇ ਸੌਫਤ ਜੀ, ਜਿਹੜੇ ਕਿ ਮਿਊਨਿਸਪਲ ਕੌਂਸਲਰ ਰਹੇ ਨੇ, ਔਰ ਹੋਰ ਬਹੁਤ ਸਾਰੇ ਸਾਬਕਾ ਮਿਊਨਿਸਪਲ ਕੌਂਸਲਰ ਜਿਹੜੇ ਆਪਣੀਆਂ ਆਪਣੀਆਂ ਪਾਰਟੀਆਂ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ, ਸਭ ਦਾ ਮੈਂ ਸਵਾਗਤ ਕਰਦਾ, welcome ਕਰਦਾਗਾ। ਅੱਜ 4 ਸਾਲਾਂ ਬਾਅਦ, ਜਦੋਂ 4 ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਮੁਕੰਮਲ ਕਰਨ ਜਾ ਰਹੀ ਆ ਔਰ ਉਸ ਸਮੇਂ ਦੂਸਰੀਆਂ ਪਾਰਟੀਆਂ ਦੇ ਲੋਕ ਛੱਡ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਨੇਗੇ, ਇਸ ਗੱਲ ਦਾ ਪ੍ਰਗਟਾਵਾ ਹੈਗਾ ਕਿ ਲੋਕ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਖੁਸ਼ ਨੇਗੇ ਔਰ ਲੋਕ ਪਾਰਟੀ ਦੀ ਚੜ੍ਹਦੀ ਕਲਾ ਲਈ ਕੰਮ ਕਰਨਾ ਚਾਹੁੰਦੇ ਨੇਗੇ ਔਰ ਲੋਕ ਜਿਹੜੇ ਨੇਗੇ ਆ ਕੇ ਆਮ ਆਦਮੀ ਪਾਰਟੀ ਦੀ ਸੇਵਾ ਕਰਨਾ ਚਾਹੁੰਦੇ ਨੇਗੇ, ਸਰਕਾਰ 'ਚ ਸੇਵਾ ਕਰਨਾ ਚਾਹੁੰਦੇ ਨੇ।
ਚੀਮਾ ਸਾਹਿਬ, ਬਿਕਰਮ ਮਜੀਠੀਆ ਅੱਜ ਦਾਅਵਾ ਕਰ ਰਹੇ ਨੇ ਕਿ ਮੈਨੂੰ ਜੇਲ੍ਹ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਈ ਆਗੂ ਸੁਨੇਹੇ ਭੇਜਦੇ ਸੀ ਵੀ ਅਸੀਂ ਤੇਰੇ ਨਾਲ ਆ ਜੀ, ਕੀ ਕਹੋਗੇ?
ਦੇਖੋ, ਪੂਰਾ ਪੰਜਾਬ ਜਾਣਦਾ ਕਿ ਅਕਾਲੀ ਦਲ ਜਿਹੜਾ ਉਹ ਝੂਠ ਬੋਲਣ ਦਾ ਮਾਹਰ ਆ। ਅਕਾਲੀ ਦਲ ਦੇ ਹਿੱਸੇ ਗੁਰੂ ਸਾਹਿਬਾਨ ਦੀ ਬੇਅਦਬੀ ਆਈ ਆ। ਅਕਾਲੀ ਦਲ ਨੇ ਜਦੋਂ ਵੀ ਕਦੇ ਪੰਥ ਤੇ ਭੀੜ ਪਈ ਆ, ਪੰਥ ਦੀ ਪੱਟ ਛੁਰਾ ਮਾਰਿਆਗਾ। ਅਕਾਲੀ ਦਲ ਨੇ ਪੰਜਾਬ ਦੇ ਅੰਦਰ ਚਿੱਟੇ ਦਾ ਪ੍ਰਚਾਰ ਤੇ ਪ੍ਰਸਾਰ ਕੀਤਾਗਾ। ਅਕਾਲੀ ਦਲ ਦੇ ਸਮੇਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ ਔਰ ਲੋਕਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ, ਕੋਈ ਇਨਸਾਫ ਨਹੀਂ ਮਿਲਦਾ। ਅਸੀਂ ਚਲਾਨ ਪੇਸ਼ ਕੀਤਾਗਾ। ਸੋ ਤਾਂ ਜੋ ਕੁਝ ਮਰਜ਼ੀ ਬੋਲੀ ਜਾਣ, ਪਰ ਲੇਕਿਨ ਅਦਾਲਤ ਨੇ ਫੈਸਲਾ ਕਰਨਾਗਾ। ਬਿਲਕੁਲ ਅਸੀਂ ਪੁਖਤਾ ਸਬੂਤ ਜਿਹੜੇ ਅਦਾਲਤ 'ਚ ਪੇਸ਼ ਕੀਤੇ ਨੇਗੇ। ਬੇਲ ਮਿਲਣਾ ਇਹ ਨਹੀਂ ਹੋ ਗਿਆ ਕਿ ਉਹ ਦੋਸ਼ ਮੁਕਤ ਹੋ ਗਏ। ਬੇਲ ਤਾਂ ਵੱਡੇ ਵੱਡੇ ਦੋਸ਼ੀਆਂ ਨੂੰ ਮਿਲ ਜਾਂਦੀ ਹੈਗੀ। ਬੇਲ ਮਿਲਣ ਦੇ ਨਾਲ ਇਹ ਨਹੀਂ ਕਿ ਬਰੀ ਹੋ ਗਏ, ਤਾਂ ਬਿਲਕੁਲ ਉਹਨਾਂ ਨੂੰ ਸਜ਼ਾ।